ਕਾਨਫਰੰਸ ਬੁਲਾਈ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਬਾਗੀ ਸੁਰਾਂ ਕੁਛ ਦਿਖਾਈ ਦਿੰਦੀਆਂ ਨੇ, ਉਹ ਉਸ ਦੇ ਸੰਬੰਧ ਵਿੱਚ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਿਧੀ ਵਿਧਾਨ ਹੈ। ਇਹ ਇਲੈਕਟਡ ਬਾਡੀ ਹੈ ਔਰ ਪ੍ਰਧਾਨ ਦੀ ਪਹਿਲਾਂ ਭਰਤੀ ਹੁੰਦੀ ਹੈ, ਫਿਰ ਸਰਕਲ ਪ੍ਰਧਾਨ ਬਣਦੇ ਆ, ਸਰਕਲ ਪ੍ਰਧਾਨ ਅੱਗੇ ਚੁਣਦੇ ਆ, ਪ੍ਰਧਾਨ ਚੁਣਦੇ ਆ, ਸਾਰਾ ਕੁਝ। ਇਹ ਜਿਹਦੀ ਭਰਤੀ ਵੱਧ ਹੁੰਦੀ ਹੈ, ਜਿਹਦੇ ਡੈਲੀਗੇਟ ਵੱਧ ਹੁੰਦੇ ਆ, ਉਹਨੂੰ ਪ੍ਰਧਾਨ ਚੁਣਿਆ ਜਾਂਦਾ ਹੈ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਯੂਨੈਨਿਮਸਲੀ ਜਿਹੜੇ ਆ ਪ੍ਰਧਾਨ ਚੁਣੇ ਗਏ ਔਰ ਇਹਦਾ ਇੱਕ ਵਿਧੀ ਵਿਧਾਨ ਹੈ। ਉਹਨਾਂ ਨੂੰ ਸਾਰੇ ਪਾਵਰਾਂ ਦਿੱਤੀਆਂ ਗਈਆਂ ਕਿ ਉਹ ਵਰਕਿੰਗ ਕਮੇਟੀ ਦੀ ਜਿਹੜੀ ਹੈ ਬਣਤਰ ਬਣਾਉਣ, ਉਹ ਜ਼ਿਲ੍ਹਾ ਜਥੇਦਾਰ ਬਣਾਉਣ, ਉਹ ਜਿਹੜੇ ਹੈ ਹਲਕਾ ਇੰਚਾਰਜ ਬਣਾਉਣ, ਇਹ ਸਾਰਾ ਕੁਝ ਉਹਨਾਂ ਨੂੰ ਪਾਵਰਾਂ ਮਿਲੀਆਂ ਔਰ ਉਹਨਾਂ ਨੇ ਬਣਾਇਆ। ਬਣਾਉਣ ਤੋਂ ਬਾਅਦ ਕੁਝ ਬੰਦੇ ਇਹਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਵੈਸਟਰਨ ਇੰਟਰਸਟ ਹੈ, ਮਗਰ ਉਹਨਾਂ ਦੇ ਇੱਕ ਬਹੁਤ ਵੱਡੀ ਪਾਰਟੀ ਲੱਗੀ ਹੋਈ ਹੈ ਕਿ ਕਿਵੇਂ ਨਾ ਕਿਵੇਂ, ਜਿਵੇਂ ਮਹਾਰਾਸ਼ਟਰ 'ਚ ਸ਼ਰਦ ਪਵਾਰ ਦੀ ਪਾਰਟੀ ਨੂੰ ਖੇਰੂ ਖੇਰੂ ਕੀਤਾ, ਉਸੇ ਤਰ੍ਹਾਂ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਦੋ ਪਾਰਟ ਕਰਨ ਤੇ ਲੱਗੇ ਹੋਏ ਨੇ। ਸੋ ਉਹਨਾਂ ਦੇ ਮੋਹਰੇ ਬਣ ਕੇ ਇਹ ਲੋਕ ਹੈ ਜਿਹੜੇ ਇਹ ਕੰਮ ਕਰ ਰਹੇ ਨੇ। ਸੋ ਮੇਰਾ ਜਿਹੜਾ ਅੱਜ ਮੀਟਿੰਗ ਬੁਲਾਉਣ ਦਾ, ਸਾਡੇ ਹਲਕੇ ਦੀ ਇਸ ਕਰਕੇ ਮੀਟਿੰਗ ਬੁਲਾਈ ਹੈ ਕਿ ਸਾਰੇ ਅਹੁਦੇਦਾਰ, ਸਾਰੇ ਜਿਹੜੇ ਯੂਥ ਵਿੰਗ ਦੇ ਵੀ ਤੇ ਅਕਾਲੀ ਦਲ ਦੇ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਇੱਥੋਂ, ਦੋਵੇਂ ਹਾਜ਼ਰ ਹੈ। ਸੋ ਇਹ ਸਾਰੀ ਮੀਟਿੰਗ ਇਸ ਕਰਕੇ ਬੁਲਾਈ ਗਈ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਹਾਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ ਔਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਰਹਾਂਗੇ। ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ ਪਾਰਟੀਆਂ ਤੇ, ਇਹ ਕੋਈ ਗੱਲ ਨਹੀਂ ਹੈ। ਅਸੀਂ ਤਾਂ ਉਹ ਦਿਨ ਵੀ ਦੇਖੇ ਆ, ਮੈਂ ਤਾਂ ਜਦੋਂ ਬਾਦਲ ਸਾਹਿਬ ਜ਼ਿਲ੍ਹੇ ਦੀ ਮੀਟਿੰਗ ਚੁਰਾਸੀ ਦੇ ਗੇੜ 'ਚ ਬੁਲਾਉਂਦੇ ਹੁੰਦੇ ਸੀ ਤੇ ਪੰਜਾਹ ਬੰਦੇ ਇਕੱਠੇ ਹੁੰਦੇ ਸੀ, ਤੇ ਉਦੋਂ ਬਾਅਦ ਪੰਦਰਾਂ ਸਾਲ ਅਕਾਲੀ ਦਲ ਨੇ ਰਾਜ ਕਰ ਲਿਆ। ਸੋ ਉਦੋਂ ਮਾੜੇ ਦਿਨ ਤਾਂ ਨਹੀਂ ਹੁਣ। ਸੋ ਇਹ ਲੋਕ ਜਿਹੜੇ ਜਿਹੜੇ ਪਾਰਟੀਆਂ ਦੇ ਕਹੇ ਕਹਾਏ ਤੇ ਪਾਰਟੀ ਨੂੰ ਦੋ ਫਾੜ ਕਰਨ ਲੱਗੇ ਹੋਏ ਆ, ਇਹ ਉਹ ਲੋਕ ਆ, ਇਹਨਾਂ ਦਾ ਵੈਸਟਰਨ ਇੰਟਰਸਟ ਹੈ। ਸੋ ਇਹ ਆਟੇ 'ਚ ਜਿਵੇਂ ਨੂਨ ਹੁੰਦਾ ਨਾ, ਇੱਕ ਦੋ ਪਰਸੈਂਟ ਲੋਕ ਆ, ਜਿੱਥੇ ਡੈਮੋਕ੍ਰੈਟਿਕ ਸੈਟਅਪ ਹੋਵੇ ਤੇ ਇੱਕ ਦੋ ਪਰਸੈਂਟ ਲੋਕ ਉੱਥੇ ਕੀ ਕਰਨਗੇ? ਮੂੰਹ ਦੀ ਖਾਣਗੇ, ਚਾਰ ਦਿਨ ਧੱਕੇ ਖਾ ਕੇ ਆ ਜਾਣਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਸ਼ੋਭਾ ਨਹੀਂ ਦਿੰਦੀਆਂ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ, ਚਾਰ ਸਾਲ ਪੁਰਾਣੀ ਪਾਰਟੀ ਹੈ ਔਰ ਬੜੀਆਂ ਸ਼ਹਾਦਤਾਂ ਤੋਂ ਬਾਅਦ ਬਣੀ ਹੈ। ਇਹ ਲੋਕ ਇੱਕ ਬਹੁਤ ਵੱਡੀ ਪਾਰਟੀ ਜਿਹੜੀ ਸੈਂਟਰ 'ਚ ਰਾਜ ਕਰ ਰਹੀ ਹੈ, ਉਹਦੇ ਕਹੇ ਕਹਾਏ ਤੇ ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ। ਸੋ ਇਹ ਕਦੇ ਵੀ ਅਸੀਂ ਹੋਣ ਨਹੀਂ ਦਿਆਂਗੇ। ਅਸੀਂ ਸਾਰੇ ਜੋ ਬੱਚਾ ਬੱਚਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸਾਡੇ ਸਾਰੇ ਹਲਕੇ ਦੇ, ਬਲਕਿ ਮੈਂ ਤਾਂ ਇਹ ਕਹੂੰਗਾ ਜ਼ਿਲ੍ਹੇ 'ਚ ਵੀ ਕੋਈ ਇੱਕ ਵੀ ਇਹੋ ਜਿਹਾ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਨਾ ਕੋਈ ਡੈਲੀਗੇਟ ਹੈ, ਨਾ ਕੋਈ ਵਰਕਿੰਗ ਕਮੇਟੀ ਦਾ ਮੈਂਬਰ ਹੈ ਤੇ ਨਾ ਕੋਈ ਹਲਕਾ ਇੰਚਾਰਜ ਹੈ ਜਿਹੜਾ ਸੁਖਬੀਰ ਜੀ ਦੇ ਬਰਖਲਾਫ ਹੋਵੇ।
ਬਾਗੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਾਗੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਘਰ ਵਾਪਸ ਆ ਜਾਓ, ਬੈਠ ਕੇ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰੋ। ਜਿਹੜੇ ਤੁਹਾਨੂੰ ਇਤਰਾਜ਼ ਹੈ, ਕੋਈ ਸੁਝਾਅ ਹੋ ਸਕਦਾ ਤੁਹਾਡੇ ਕੋਲ ਵੀ ਚੰਗੇ ਹੋਣ, ਤੁਸੀਂ ਸੁਝਾਅ ਦੇਣੇ ਆ ਤਾਂ ਵਿਦਨ ਦੀ ਪਾਰਟੀ ਬੈਠ ਕੇ ਕਰੋ ਜਿਹੜਾ ਕੁਝ ਕਰਨਾ ਹੈ ਬੈਠ ਕੇ। ਇਹ ਨਹੀਂ ਹੈ ਕਿ ਪ੍ਰੈਸ 'ਚ ਜਾਓ ਜਾਂ ਬਾਹਰ ਜਾ ਕੇ ਤੁਸੀਂ ਪਾਰਟੀ ਤੋਂ ਉੱਪਰ ਉੱਠ ਕੇ ਤੁਸੀਂ ਮੀਟਿੰਗਾਂ ਕਰੋ ਪਾਰਟੀ ਤੋਂ ਬਾਹਰ ਜਾ ਕੇ, ਇਹ ਸ਼ੋਭਾ ਨਹੀਂ ਦਿੰਦੀ ਗੱਲ। ਇਹ ਸਾਰੀਆਂ ਜਿਹੜੀਆਂ ਹਰਕਤਾਂ ਇਹ ਤੁਹਾਡੇ ਵਾਸਤੇ ਮਾੜੀਆਂ ਨੇ।
ਭਵਿੱਖ ਵਿੱਚ ਕਿਸੇ ਹੋਰ ਪਾਰਟੀ ਦੇ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੈ?
ਹਾਂਜੀ।
ਭਵਿੱਖ ਦੇ ਵਿੱਚ ਸ਼੍ਰੋਮਣੀ।